ਅਸੀਂ ਪ੍ਰਪੋਜ਼ ਕੀਤਾ ਹੈ, ਬੇਸਿਕਲੀ ਇਹ ਬ੍ਰੇਨ ਚਾਈਲਡ ਹੈ ਰੰਧਾਵਾ ਸਾਹਿਬ ਦਾ। ਇਹਨਾਂ ਨੇ ਪ੍ਰਪੋਜ਼ਲ ਲੈ ਕੇ ਮੇਰੇ ਕੋਲ ਆਏ ਤੇ ਮੈਨੂੰ ਇਹ ਗੱਲ ਬੜੀ ਅੱਛੀ ਲੱਗੀ ਕਿ ਪੰਚਾਇਤਾਂ ਜਿਹੜੀਆਂ ਨੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ 'ਚ ਜੇ ਯੂਨੈਨਿਮਸਲੀ ਇਲੈਕਟ ਹੋਣ ਤਾਂ ਪਿੰਡਾਂ ਵਿੱਚ ਧੜੇਬਾਜ਼ੀ ਖਤਮ ਹੋ ਸਕਦੀ ਹੈ ਤੇ ਪੰਚਾਇਤ ਦੇ ਕੋਲ ਜੁਡੀਸ਼ੀਅਲ ਪਾਵਰਸ ਵੀ ਨੇ, ਉਹ ਪੰਚਾਇਤੀ ਰਾਜ ਐਕਟ ਦੇ ਵਿੱਚ ਹੀ ਪ੍ਰੋਵਾਈਡਡ ਹੈ, ਤੇ ਉਹ ਛੋਟੇ-ਮੋਟੇ ਜਿਹੜੇ ਮਸਲੇ ਨੇ ਉਹ ਪਿੰਡ ਵਿੱਚ ਹੀ ਸੋਲਵ ਹੋ ਜਾਂਦੇ। ਇਹ ਜਿਹੜੀ ਇਹ ਗੱਲ ਹੈ ਨਾ, ਜਦੋਂ ਦੇ ਪੋਲੀਟੀਕਲ ਐਂਟਰੀ ਹੋਈ ਹੈ ਪੰਚਾਇਤ ਲੈਵਲ ਤੇ, ਉਦੋਂ ਦਾ ਇਸ ਪੰਚਾਇਤਾਂ ਦਾ ਬਹੁਤ ਘਾਣ ਹੋਇਆ। ਮੈਂ ਸਮਝਦਾ ਹਾਂ ਕਿ ਜਿਹੜਾ ਜਦੋਂ ਇੱਕ ਦੋ ਧੜੇ ਇਲੈਕਸ਼ਨ ਲੜਦੇ ਨੇ, ਜੋ ਪੋਲੀਟੀਕਲ ਪਾਰਟੀਆਂ ਇੰਟਰਫੇਅਰ ਕਰਦੀਆਂ ਨੇ, ਤਾਂ ਪਿੰਡ ਲੈਵਲ ਦੇ ਉੱਤੇ ਬੜਾ ਉਹਦਾ ਜਿਹੜਾ ਅਸਰ ਹੈ ਨਾ, ਉਹ ਗਰੁੱਪਿਜ਼ਮ ਹੋ ਜਾਂਦੀ ਹੈ। ਗਰੁੱਪਿਜ਼ਮ ਹੋਣ ਕਰਕੇ ਇੱਕ ਤਾਂ ਬਹੁਤ ਸਾਰੇ ਪੈਸੇ ਖਰਚ ਹੁੰਦੇ ਨੇ ਜਦੋਂ ਇਲੈਕਸ਼ਨ ਹੁੰਦੀ ਹੈ, ਔਰ ਫਿਰ ਉਹਦਾ ਅਸਰ ਕੀ ਹੁੰਦਾ ਹੈ, ਉਸ ਜਿਹੜੇ ਜ਼ਿਆਦਾ ਪੈਸੇ ਜਿਹੜੇ ਸਰਪੰਚੀ ਤੇ ਖਰਚ ਕਰਦੇ ਜਾਂ ਪੰਚ ਬਣਨ ਵਾਸਤੇ ਖਰਚ ਕਰਦੇ ਨੇ, ਫਿਰ ਉਹਨਾਂ ਨੂੰ ਇੰਟੈਂਸ਼ਨ ਇਹ ਹੁੰਦੀ ਕਿ ਇਹਨੂੰ ਰਿਕਵਰ ਕਿੱਦਾਂ ਕੀਤਾ ਜਾਵੇ। It leads to corruption. ਉਹ ਫਿਰ ਜੇ ਫਰਜ਼ ਕਰੋ ਕਿਸੇ ਲੱਖ ਰੁਪਇਆ ਜਾਂ ਦੋ ਲੱਖ ਜਾਂ ਦਸ ਲੱਖ ਲਾ ਕੇ ਕੋਈ ਸਰਪੰਚ ਬਣਿਆ ਹੈ, ਤਾਂ ਫਿਰ ਉਹ ਮੇਰਾ ਖਿਆਲ 'ਚ ਪਿੰਡਾਂ 'ਚ ਇੰਨੇ ਰਿਸੋਰਸਸ ਨਹੀਂ ਨੇ ਕਿ ਉਹ ਜਿਹੜਾ ਐਸੇ ਕੋਈ ਅਮੀਰੀ ਤਬਕਾ ਹੋਵੇ ਜਿਹੜਾ ਕਿ ਉਸ ਨੂੰ ਆਪਣੇ ਪੱਲਿਓਂ ਖਰਚ ਕਰਕੇ ਤੇ ਸੋਸ਼ਲ ਸਰਵਿਸ ਕਰ ਸਕੇ। ਫਿਰ ਉਹ ਕੀ ਹੁੰਦਾ ਹੈ ਕਿ ਉਹਦੇ ਨਾਲ ਉਹ ਫਿਰ ਉਹ ਜਿਹੜੇ ਆਪਣੀ ਰਿਕਵਰੀ ਵੱਲ ਤੁਰ ਪੈਂਦਾ ਹੈ, ਜਿਹੜੀਆਂ ਫਿਰ ਲੀਡਸ ਟੂ ਕਰਪਸ਼ਨ। ਇਹਦਾ ਜਿਹੜਾ ਬਹੁਤਾ ਸਿਰਾ ਹੈ ਨਾ, ਉਹ ਇੱਕ ਸਾਡੀ ਪੰਚਾਇਤ ਸਿਸਟਮ ਨੂੰ ਜਾਂਦਾ, ਜਿਹੜਾ ਐਕਟ ਦੇ ਵਿੱਚ ਜਿਹੜੀਆਂ ਕੋਈ ਗ੍ਰਾਂਟਾਂ ਪੰਚਾਇਤਾਂ ਨੂੰ ਜਾਂਦੀਆਂ ਨੇ, ਉਹ ਜਿਹੜੀ ਉਹਨਾਂ ਦੀ ਐਕਸਪੈਂਡੀਚਰ ਹੈ, it is controlled by B D Os ਔਰ ਪੰਚਾਇਤ ਆਫਸਰਸ, ਜਾਂ ਇੱਕ ਸੈਕਟਰੀ ਹੁੰਦਾ ਹੈ ਜਿਹੜਾ ਕਿ ਪੰਚਾਇਤ ਦੇ ਰੈਜ਼ੋਲੂਸ਼ਨ ਪਾਸ ਕਰਨ ਤੇ ਉਪ ਸਰਪੰਚ ਦੀ ਮਦਦ ਕਰਦਾ ਹੈ। ਬਹੁਤ ਸਾਰੇ, ਹੁਣ ਤਾਂ ਥੋੜ੍ਹਾ ਜਿਹਾ ਚੇਂਜ ਹੋ ਗਿਆ, ਪਰ ਬਹੁਤ ਸਾਰੇ ਪਿੰਡਾਂ ਵਿੱਚ ਸਰਪੰਚ ਜਿਹੜੇ ਹੁੰਦੇ ਨੇ ਉਹ ਬਹੁਤੇ ਕੋਈ ਪੜ੍ਹੇ ਲਿਖੇ ਜਾਂ ਕੋਈ ਇੰਨਾ ਗਿਆਨ ਨਹੀਂ ਰੱਖਦੇ ਕਿ ਉਹ ਅਕਾਊਂਟਿੰਗ ਕਰ ਸਕਣ, ਤੇ ਉਹਦੇ ਵਿੱਚ ਅਸਰ ਇਹ ਹੁੰਦਾ ਹੈ ਕਿ ਉਹ ਫਿਰ ਉਹਨਾਂ ਨੂੰ ਮਿਸਲੀਡ ਕਰਕੇ ਤੇ ਇਹ ਜਿਹੜਾ ਨਾ ਕਰਪਸ਼ਨ ਚ ਲੀਡ ਕਰਦਾ।
ਸਾਡੀ ਇਹ ਮੁਹਿੰਮ ਹੈ ਕਿ ਅਸੀਂ ਚਾਹੁੰਦੇ ਹਾਂ, ਸਾਡੀ ਇਹ ਮੁਹਿੰਮ ਹੋਵੇਗੀ ਕਿ ਅਸੀਂ ਇਹ ਪ੍ਰੋਪੇਗੇਟ ਕਰੀਏ ਕਿ ਪਿੰਡਾਂ ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਇੱਕ ਤਾਂ ਪਿੰਡਾਂ ਦੀ ਸਰਪੰਚੀ ਦੀ ਜਾਂ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ politics should not interfere, political parties should not interfere. ਔਰ ਉਹਨਾਂ ਨੂੰ ਆਪਣੇ ਜਿਸ ਤਰ੍ਹਾਂ ਪੁਰਾਣਾ ਸਿਸਟਮ ਹੁੰਦਾ ਸੀ ਕਿ ਤੁਸੀਂ ਪੰਚਾਇਤ ਦੇ ਵਿੱਚ ਯੂਨੈਨਿਮਿਟੀ ਨਾਲ ਜਿਹੜੇ ਕੋਈ ਅੱਛੇ ਬੰਦੇ ਹੁੰਦੇ ਸੀ, ਜੋ ਜਿਹੜੇ ਅੱਛੇ, ਜਿਨ੍ਹਾਂ ਦਾ ਕਿਰਦਾਰ ਅੱਛਾ ਸੀ ਜਾਂ ਉਹਨਾਂ ਦਾ ਉਹਨਾਂ ਦਾ ਨੋਨ ਬੰਦੇ ਸੀ ਜਿਹੜੇ ਕਿ ਉਹ ਫੇਅਰ ਹੁੰਦੇ ਸੀ, ਉਹ ਅੱਗੇ ਆ ਕੇ ਤੇ ਯੂਨੈਨਿਮਸੀ ਯੂਨੈਨਿਮਿਟੀ ਨਾਲ ਉਹਨਾਂ ਨੂੰ ਇਲੈਕਟ ਕੀਤਾ ਜਾਵੇ, ਕਿਉਂਕਿ ਇਲੈਕਸ਼ਨ ਸਿਸਟਮ ਜਦੋਂ ਦਾ ਆਇਆ ਹੈ ਨਾ, ਉਦੋਂ ਦਾ ਇਹ ਸਾਰਾ ਸਿਸਟਮ ਖਰਾਬ ਹੋ ਗਿਆ। ਹੁਣ we have to work within the framework of the existing uh, system. Act ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨੂੰ ਇਗਨੋਰ ਕਰਨ ਦੀ ਬਜਾਏ ਉਹਨੂੰ ਮੇਰੇ ਵਿਚਾਰ ਨਾਲ ਕੋਈ ਰੈਵੋਲੂਸ਼ਨਾਈਜ਼ ਕਰਨ ਦੀ ਲੋੜ ਹੈ। ਉਹ ਰੈਵੋਲੂਸ਼ਨਾਈਜ਼ ਇਸ ਤਰ੍ਹਾਂ ਹੋ ਸਕਦਾ ਹੈ ਕਿ ਯੂਨੈਨਿਮਿਟੀ ਹੋਵੇ ਤੇ ਲੋਕਾਂ ਦੇ ਵਿੱਚ ਘਟੂਗਾ ਆਪਣਾ ਜਿਹੜਾ ਉਹਨਾਂ ਦੇ ਵਿੱਚ ਇਤਫਾਕ ਆ ਜਾਂਦੇ ਨੇ, ਜੋ ਜਦੋਂ ਇਲੈਕਸ਼ਨ ਹੁੰਦੀ ਹੈ ਤੇ ਉਹਨਾਂ ਦੇ ਆਪਣੇ ਫਿਰ ਉਹਨਾਂ ਦੀ ਰਾਈਵਲਰੀ ਆ ਜਾਂਦੀ ਹੈ ਤੇ ਉਹ it leads to bad decisions and not good governance at the panchayat level. ਉਹਦਾ ਇਹ ਵੀ ਅਸਰ ਹੋਏਗਾ, ਜੇ ਕਿਤੇ ਯੂਨੈਨਿਮਸੀ ਜਾਂ ਪੰਚਾਇਤ ਜਾਂ ਸਰਪੰਚ ਜਾਂ ਪੰਚ ਚੁਣੇ ਜਾਣ ਤਾਂ ਉਹ ਫਿਰ ਅਸੈਪਟੇਬਲ ਹੋਣਗੇ ਸਾਰੇ ਪਿੰਡ ਨੂੰ ਤੇ ਉਹਦਾ ਜਿਹੜਾ ਡਿਸੀਜਨ ਹੋਏਗਾ, ਜਿਹੜੀ ਆ ਜੁਡੀਸ਼ੀਅਲ ਪਾਵਰ ਐਕਸਰਸਾਈਜ਼ ਕਰਦੇ ਨੇ, ਉਹਦੇ ਤੇ ਉਹ ਲੋਕਾਂ ਨੂੰ ਫੇਥ ਹੋਏਗਾ। ਇਹ ਨਹੀਂ ਕਿ ਉਹ ਇੱਕ ਪਾਰਟੀ ਵਾਲਾ ਹੈਗਾ ਤੇ ਜਾਂ ਉਹ ਇੱਕ ਪਾਰਟੀਜ਼ਨ ਹੈ, ਉਹਦਾ ਡਿਸੀਜਨ ਜਿਹੜਾ ਦੂਜੇ ਧੜੇ ਨੂੰ ਅਸੈਪਟੇਬਲ ਨਹੀਂ ਹੋਏਗਾ। ਇਹ ਯੂਨੈਨਿਮਸ ਇਲੈਕਸ਼ਨ ਹੋਵੇ ਜਾਂ ਯੂਨੈਨਿਮਿਟੀ ਹੋਵੇ, ਆਪਣਾ ਇਸ ਤਰ੍ਹਾਂ ਦੀ ਇਲੈਕਸ਼ਨ ਹੋਵੇ ਤੇ ਉਹ ਸਾਰੇ ਪਿੰਡ ਨੂੰ ਅਸੈਪਟੇਬਲ ਹੋਏਗਾ। ਉਹਦਾ ਇੱਕ ਅਸਰ ਹੋਰ ਬਹੁਤ ਵੱਡਾ ਹੋਏਗਾ, ਉਹ ਇਹ ਹੈ ਕਿ ਜਿਹੜੇ ਛੋਟੇ ਛੋਟੇ ਝਗੜੇ ਨੇ, ਜਿਹੜੇ ਕਿ ਪੰਚਾਇਤ ਲੈਵਲ ਤੇ ਇੱਕ ਜੁਡੀਸ਼ੀਅਲ ਤਰੀਕੇ ਨਾਲ, ਕਿਉਂਕਿ ਉਹ ਤੇ ਜੁਡੀਸ਼ੀਅਲ ਪਾਵਰ ਨੇ ਪੰਚਾਇਤੀ ਰਾਜ ਐਕਟ ਦੇ ਵਿੱਚ, ਉਹ ਉੱਥੇ ਸੋਲਵ ਹੋ ਜਾਣਗੇ। ਉਹਦੇ ਨਾਲ ਕੋਰਟਸ ਤੇ ਬਰਡਨ ਘਟੂਗਾ। ਹੁਣ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਤੁਹਾਨੂੰ ਜ਼ਿਕਰ ਕੀਤਾ ਹੈ ਕਿ ਬਹੁਤ ਸਾਰੇ ਫੈਸਲੇ ਜਿਹੜੇ ਕੋਰਟ ਦੇ ਇੰਨਾ ਬਰਡਨ ਹੋ ਜਾਂਦਾ ਹੈ ਕਿ ਉਹ ਫਿਰ ਲੋਕ ਅਦਾਲਤ ਵੱਲ ਜਾਂਦੇ ਨੇ। ਜਿਹੜੇ ਫੈਸਲੇ ਜਿਹੜੇ ਆਪਸ 'ਚ ਬੈਠ ਕੇ ਜਿਨ੍ਹਾਂ ਦਾ ਸਮਝੌਤਾ ਹੋ ਸਕੇ, ਉਹ ਲੋਕ ਅਦਾਲਤ ਵਿੱਚ ਉੱਥੇ ਫੈਸਲੇ ਹੋ ਜਾਂਦੇ ਨੇ। ਇਹੀ ਕੰਮ ਜੇ ਪੰਚਾਇਤ ਕਰਦੇ ਤੇ ਉਹ ਕੋਰਟ ਦਾ ਬਰਡਨ ਘਟੂਗਾ। ਜਿਸ ਤਰ੍ਹਾਂ ਸਾਡੇ ਕੋਰਟਸ ਦੇ ਵਿੱਚ ਏਰੀਅਰਸ ਨੇ, ਇੱਕ ਬਹੁਤ ਵੱਡੀ ਸਮੱਸਿਆ ਹੈ। ਜਿੰਨੇ ਜ਼ਿਆਦਾ ਏਰੀਅਰਸ ਨੇ ਕੋਰਟਸ ਦੇ ਵਿੱਚ ਮੁਕੱਦਮੇ, ਓਨੇ ਕੁਆਲਿਟੀ ਆਫ ਜਸਟਿਸ ਸਫਰ ਕਰਦੀ ਫਿਰ। ਕੁਆਲਿਟੀ ਆਫ ਜਸਟਿਸ ਕਿਉਂਕਿ ਸਾਡਾ ਜਿਹੜਾ ਹਿੰਦੁਸਤਾਨ 'ਚ ਇਸ ਵੇਲੇ ਇੰਡੀਆ ਦੇ ਵਿੱਚ ਸਟ੍ਰੈਸ ਸਿਰਫ ਇੱਕ ਹੈ ਕਿ ਪੈਂਡੈਂਸੀ ਬਹੁਤ ਹੈ, ਪੈਂਡੈਂਸੀ ਕਿਸ ਤਰ੍ਹਾਂ ਘਟਾਈ ਜਾਏ। ਜੇ ਪੈਂਡੈਂਸੀ ਤੁਸੀਂ ਦੇਖੋ ਕਿ ਜੇ ਆਪਾਂ ਉਹ ਜਸਟਿਸ ਦਾ ਘਾਣ ਕਰਕੇ ਪੈਂਡੈਂਸੀ ਘਟਾਉਣੀ ਹੈ ਤੇ ਉਹ ਜਸਟਿਸ ਡਿਲੀਵਰੀ ਨਹੀਂ ਹੋਏਗੀ, ਉਹ ਜਸਟਿਸ ਸਿਸਟਮ ਪ੍ਰੋਪਰ ਜਸਟਿਸ ਨਹੀਂ ਡਿਲੀਵਰ ਕਰ ਰਿਹਾ ਹੋਏਗਾ। ਇਹ ਚਾਹੀਦਾ ਇਹ ਹੈ ਕਿ ਕੁਆਲਿਟੀ ਆਫ ਜਸਟਿਸ ਵੀ ਨਾਲ ਧਿਆਨ ਰੱਖਿਆ ਜਾਵੇ। ਜੇ ਬਰਡਨ ਘੱਟ ਹੋਊਗਾ, ਇਹਦਾ ਕਾਰਨ, ਮੇਨ ਕਾਰਨ ਜਿਹੜਾ ਕੋਰਟਸ ਤੇ ਇਹਦਾ ਬਰਡਨ ਹੈ, ਉਹ ਬੇਸਿਕਲੀ ਹੈ ਇਸ ਕਾਰਨ ਕਰਕੇ ਕਿ ਜਿਹੜੀ ਆਪਣੀ ਜੱਜ ਰੇਸ਼ੋ ਹੈ ਨਾ ਆਪਣਾ ਜਸ ਆਪਣਾ ਪਾਪੂਲੇਸ਼ਨ ਦੇ ਹਿਸਾਬ ਨਾਲ, ਉਹ ਕੰਪੈਰੀਟਿਵ ਯੂਰਪੀਅਨ ਕੰਟਰੀ 'ਚ ਬਹੁਤ ਘੱਟ ਹੈ। ਆਪਣਾ ਉੱਥੇ ਜਿਹੜੇ ਪੋਪੂਲੇਸ਼ਨ ਥੋੜੀ ਹੈ, ਜੱਜਸ ਜਿਹੜੇ ਨੇ ਉਹਨਾਂ ਉਹਨੂੰ ਜ਼ਿਆਦਾ ਨੇ ਔਰ ਉਹਨਾਂ ਦੇ ਕੋਲ ਕੇਸਿਸ ਇੰਨੇ ਕੁ ਹੁੰਦੇ ਨੇ ਜਿੰਨੇ ਕਿ ਰੀਜ਼ਨੇਬਲ ਟਾਈਮ ਨਾਲ ਡਿਸਪੋਜ਼ ਆਫ ਹੋ ਜਾਂਦੇ ਨੇ। ਸਾਡੇ ਇੱਥੇ ਡਾਕਟ ਐਡਾ ਵੱਡਾ ਹੈ ਕਿ ਹਰ ਜੁਡੀਸ਼ੀਅਲ ਅਫਸਰ ਕੋ ਬਹੁਤ ਜ਼ਿਆਦਾ ਓਵਰਬਰਡਨਡ ਨੇ, ਤੇ ਜੇ ਪੰਚਾਇਤ ਦੇ ਵਿੱਚ ਛੋਟੇ-ਮੋਟੇ ਫੈਸਲੇ ਹੋਣੇ ਸ਼ੁਰੂ ਹੋ ਜਾਣ, ਜਿਹਦੇ 'ਚ ਕਿ ਇੱਕ ਉਹ ਜੁਡੀਸ਼ੀਅਲ ਪਾਵਰ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ, ਉਹ ਕੋਰਟ ਤੇ ਬਰਡਨ ਘਟੇਗਾ ਤੇ ਕੋਰਟ ਦੀ ਕੁਆਲਿਟੀ ਆਫ ਜਸਟਿਸ ਵੀ ਵਧੇਗੀ। ਉੱਥੇ ਫਿਰ ਜੇ ਲੋਕਾਂ ਕੋਲ ਜਸਟਿਸ, ਜਿਹੜੇ ਮੈਜਿਸਟ੍ਰੇਟ ਨੇ ਜਾਂ ਡਿਸਟ੍ਰਿਕਟ ਲੈਵਲ ਦੀ ਜੁਡੀਸ਼ਰੀ ਹੈ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੀ ਜੁਡੀਸ਼ਰੀ ਹੈ, ਜੇ ਬਰਡਨ ਘਟੇਗਾ ਤੇ ਕੁਆਲਿਟੀ ਆਫ ਜਸਟਿਸ ਵਧੇਗੀ। ਕੁਆਲਿਟੀ ਆਫ ਜਸਟਿਸ ਬਹੁਤ ਗੱਲਾਂ ਨੇ, ਕਿਸੇ ਵੇਲੇ ਜੇ ਮੌਕਾ ਮਿਲੇ ਤਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਕੁਆਲਿਟੀ ਆਫ ਜਸਟਿਸ ਸਿਰਫ ਏਰੀਅਰਸ ਨੂੰ ਘਟਾਉਣਾ ਨਹੀਂ ਹੈ। ਕੁਆਲਿਟੀ ਆਫ ਜਸਟਿਸ ਦੇ ਵਿੱਚ ਇਨਫਰਾਸਟ੍ਰਕਚਰ ਆਉਂਦਾ ਹੈ, ਕੁਆਲਿਟੀ ਆਫ ਜਸਟਿਸ 'ਚ ਜੱਜਸ ਦੀ ਟ੍ਰੇਨਿੰਗ ਆਉਂਦੀ ਹੈ, ਕੁਆਲਿਟੀ ਆਫ ਜਸਟਿਸ ਹੋਰ ਕਈ ਗੱਲਾਂ ਨੇ ਉਹਦੇ 'ਚ, ਵਿਟਨੈਸਸ ਦਾ ਕੀ ਕਿਸ ਤਰ੍ਹਾਂ ਉਹਨਾਂ ਨੂੰ ਬਿਠਾਇਆ ਜਾ ਸਕਦਾ, ਕਿਸ ਤਰ੍ਹਾਂ ਉਹਨਾਂ ਨੂੰ ਕੰਫਰਟੇਬਲ ਕੀਤਾ ਜਾ ਸਕਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਹਿੰਦੁਸਤਾਨ ਦੇ ਸਿਸਟਮ ਦੇ ਵਿੱਚ ਜੇ ਕੋਈ ਬੰਦੇ ਨੂੰ ਪਤਾ ਵੀ ਹੋਵੇ ਤੇ ਅੱਗੇ ਗਵਾਹੀ ਦੇਣ ਲਈ ਨਹੀਂ ਆਉਂਦਾ, ਕਿਉਂਕਿ ਉਹ ਉਹਦੀ ਇੰਨੀ ਹਰੈਸਮੈਂਟ ਹੋ ਜਾਂਦੀ ਹੈ, ਤਰੀਕਾਂ ਇੰਨੀਆਂ ਪੈਂਦੀਆਂ ਨੇ, ਉਹ ਕਹਿੰਦਾ ਮੈਂ ਆਪਣੇ ਇਸ ਪੰਗੇ 'ਚ ਕੀ ਪੈਣਾ। ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਨਾ, ਅਸੀਂ ਇਹ ਸਮਝਿਆ ਹੈ ਕਿ ਜੇ ਇਸ ਪੰਚਾਇਤ ਲੈਵਲ ਤੋਂ ਇਹਨਾਂ ਨੂੰ ਉਠਾ ਕੇ ਇਸ ਸਿਸਟਮ ਨੂੰ ਇੰਪਰੂਵ ਕੀਤਾ ਜਾਵੇ ਤੇ ਉਹਦਾ ਅਸਰ ਜਾ ਕੇ ਨਾ ਬਹੁਤ ਵੱਡੇ ਲੈਵਲ ਤੇ ਪੈ ਸਕਦਾ। ਇਹ ਅੱਜ ਤੁਸੀਂ ਸੋਚਦੇ ਹੋਵੋਗੇ ਜਾਂ ਸੋਚੋਗੇ ਕਿ ਬੜਾ ਡਿਫਿਕਲਟ ਜਿਹਾ ਟਾਸਕ ਲੱਗਦਾ। ਮੇਰੇ ਨਾਲ ਵੀ ਜਦੋਂ ਗੱਲ ਰੰਧਾਵਾ ਸਾਹਿਬ ਨੇ ਕੀਤੀ ਸੀ, ਮੈਨੂੰ ਵੀ ਲੱਗਿਆ ਸੀ। ਫਿਰ ਅਸੀਂ ਇਸ ਤੇ ਮਨ ਮਾਈਂਡ ਅਪਲਾਈ ਕੀਤਾ ਆਪਣਾ। ਇਹ ਇਹਨਾਂ ਦਾ ਜਿਹੜਾ ਵਿਜ਼ਨ ਹੈ ਜਾਂ ਜਿਹੜਾ ਇਹਨਾਂ ਨੇ ਸਾਡੇ ਨਾਲ ਵਿਜ਼ਨ ਸ਼ੇਅਰ ਕੀਤਾ ਹੈ, ਉਹ ਪ੍ਰੈਕਟੀਕਲ ਲੱਗਦਾ, ਪ੍ਰੈਕਟੀਕਲ। ਇਹਨਾਂ ਨੇ ਆਪਣਾ ਇਹ ਕਿਹਾ ਹੈ ਕਿ ਅਸੀਂ ਕੁਝ ਇਸ ਵੇਲੇ ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਹਮੇਸ਼ਾ ਹੀ ਜਿਹੜਾ ਆਪਣੇ ਲੋਕਾਂ ਨੇ ਆਪਣੀ ਓਪੀਨੀਅਨ ਜਿਹੜੀ ਹੈ ਨਾ, ਉਹ ਬਾਕੀ ਪਾਰਟ ਆਫ ਕੰਟਰੀ ਨਾਲੋਂ ਵੱਖ ਹੋ ਕੇ ਦਿੱਤੀ ਹੈ, ਅਲੱਗ ਹੋ ਕੇ ਦਿੱਤੀ ਹੈ। ਉਹ ਤੁਸੀਂ ਦੇਖੋਗੇ ਕਿ ਜੇ ਅਦਰ ਪਾਰਟ ਆਫ ਕੰਟਰੀ 'ਚ ਕੋਈ ਇੱਕ ਪਾਰਟਿਕੂਲਰ ਚੱਲਦੀ ਹੈ ਤੇ ਇੱਥੇ ਬਿਲਕੁਲ ਡਿਫਰੈਂਟ ਹੋ ਜਾਂਦਾ। ਜਿਸ ਤਰ੍ਹਾਂ ਪਿਛਲੀ ਇਲੈਕਸ਼ਨ 'ਚ ਤੁਸੀਂ ਦੇਖਿਆ ਹੋਵੇਗਾ ਕਿ ਤੰਗ ਆ ਕੇ ਰਿਆਇਤੀ ਪਾਰਟੀਆਂ ਤੋਂ ਉਹਨਾਂ ਨੇ ਇੱਕ ਐਸੀ ਪਾਰਟੀ ਨੂੰ ਅੱਗੇ ਲਿਆਂਦਾ ਜਿਹੜੀ ਕਿ ਕਹਿ ਰਹੀ ਸੀ, ਕੁਝ ਉਹਨਾਂ ਦੇ ਕਲੇਮ ਸੀਗੇ। ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿ ਉਹ ਕਲੇਮ ਜਿਹੜੇ ਨੇ ਸੱਚੇ ਨਿਕਲੇ ਜਾਂ ਝੂਠੇ ਨਿਕਲੇ। ਉਹ ਤਾਂ ਫਿਰ ਜਨਤਾ ਨੇ ਫੈਸਲਾ ਕਰਨਾ ਹੈ ਕਿ ਉਹ ਵਾਕਈ ਉਸ ਪੱਧਰ ਤੇ ਉਤਰੇ ਜਾਂ ਨਹੀਂ ਉਤਰੇ। ਜਾਂ ਤੇ ਤੁਸੀਂ ਦੇਖੋਗੇ ਕਿ ਫਿਰ ਜੇ ਜਨਤਾ ਸਮਝੇਗੀ ਕਿ ਨਹੀਂ ਹੋਇਆ ਤੇ ਉਹ ਫਿਰ ਉਹਦੇ 'ਚ ਵੀ ਚੇਂਜ ਲਿਆ ਸਕਦੇ। ਇਹ Punjab ਇਸ ਗੱਲ ਕਰਕੇ ਮਸ਼ਹੂਰ ਹੈ। ਇਹ ਜਿਹੜੇ ਬੜੇ ਲੋਕ ਜਿਹੜੇ Punjab ਨੇ, ਪੰਜਾਬੀ ਨੇ, ਇਹ ਬੜੇ ਇਸ ਗੱਲ ਤੇ ਮੰਨੇ ਜਾਂਦੇ ਨੇ ਕਿ ਉਹ ਆਪਣੀ ਓਪੀਨੀਅਨ ਜਿਹੜੀ ਹੈ ਨਾ ਬੜੀ ਐਕਸਪ੍ਰੈਸਿਵ ਵੇ ਨਾਲ ਕਰਦੇ ਨੇ। ਇਸ ਕਰਕੇ ਸਾਡਾ ਇਹ ਮੰਨਣਾ ਹੈ ਕਿ ਜੇ ਯੂਥ ਨੂੰ ਆਪਣਾ ਕੋਆਰਡੀਨੇਟ ਕਰਕੇ, ਇੱਕ ਬਹੁਤ ਵੱਡਾ ਵਰਗ ਹੈ Punjab ਦਾ, ਸਾਰੇ ਪਾਰਟ 'ਚ ਕੰਟਰੀ ਦਾ, ਉਹ ਹੈਗਾ ਵੂਮਨ, ਵੂਮਨ ਪਾਵਰ। ਦੇਖੋ, ਪੰਜਾਹ ਪਰਸੈਂਟ ਦੇ ਕਰੀਬ ਆਪਣਾ ਵੂਮਨ ਸਟਰੈਂਥ ਹੈ। ਜਿਹੜੇ ਇਸ ਵੇਲੇ ਸਫਰ ਨੇ, ਜਾਂ ਉਹ ਨਸ਼ਿਆਂ ਦਾ ਗੱਲ ਕਹਿ ਲਓ ਜਾਂ ਉਹ ਉਹ ਕੋਈ ਹੋਰ ਕਾਰਨ ਕਹਿ ਲਓ ਜਾਂ ਉਹ ਅਨਐਮਪਲੋਇਮੈਂਟ ਕਹਿ ਲਓ, ਉਹਦਾ ਅਸਰ ਡਾਇਰੈਕਟਲੀ ਜਾਂ ਜਾ ਕੇ ਵੂਮਨ ਫੋਕ ਤੇ ਜ਼ਿਆਦਾ ਪੈਂਦਾ। ਉਹ ਕਿਸੇ ਦਾ ਬਾਪ ਸਫਰ ਕਰ ਰਿਹਾ ਹੁੰਦਾ, ਕਿਸੇ ਦਾ ਬੇਟਾ ਸਫਰ ਕਰ ਰਿਹਾ ਹੁੰਦਾ, ਕਿਸੇ ਦਾ ਭਰਾ ਸਫਰ ਕਰਦਾ ਹੈ। ਜੇ ਉਹਨਾਂ ਨੂੰ ਆਰਗੇਨਾਈਜ਼ ਕੀਤਾ ਜਾਵੇ ਜਾਂ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਦੇਖੋ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਸ਼ੇਅਰ ਕੀਤਾ ਮੇਰੇ ਨਾਲ ਕਿ ਹਰ ਪੰਚਾਇਤ ਦੇ ਵਿੱਚ ਰਿਜ਼ਰਵੇਸ਼ਨ ਹੈ ਫॉर ਵੂਮਨ, ਉਹ ਪੰਚ ਬਣਦੇ ਨੇ, ਤੇ ਜੇ ਉਹਨਾਂ ਨੂੰ ਉੱਥੇ ਉਸ ਲੈਵਲ ਤੇ ਯੂਨੈਨਿਮਿਟੀ ਹੋ ਜਾਏ, ਉਹ ਇੱਕ ਅੱਛੀ ਔਰਤਾਂ ਦੋ ਅੱਗੇ ਆਉਣ ਬਣ ਕੇ, ਕੋਈ ਰਿਜ਼ਰਵਡ ਕੈਂਡੀਡੇਟ ਅੱਛੇ ਆ ਜਾਣ ਤੇ ਜਾਂ ਉਹ ਯੂਥ ਅੱਗੇ ਆ ਕੇ ਜੋ ਅੱਛੇ ਲੋਕਾਂ ਨੂੰ ਲਿਆਵੇ, ਤੇ ਇੱਥੋਂ ਇਹ ਮੁਹਿੰਮ ਸ਼ੁਰੂ ਹੋ ਸਕਦੀ ਹੈ ਤੇ ਯੂਨੈਨਿਮਿਟੀ ਆ ਕੇ ਤੇ ਫਿਰ ਇਹ ਜਿਹੜਾ ਨਾ ਸਿਸਟਮ ਇੰਪਰੂਵ ਹੋ ਸਕਦਾ ਹੈ। ਇਹਦੇ ਵਾਸਤੇ ਐਫਰਟ ਲਾਉਣ ਦੀ ਲੋੜ ਹੈ। ਅਸੀਂ ਬੋਪਾਰਾਏ ਸਾਹਿਬ, ਮੈਂ ਜਾਂ ਰੰਧਾਵਾ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਜੇ ਅਸੀਂ ਚਲਾਈ ਹੈ ਮੁਹਿੰਮ ਤੇ ਉਹਨੂੰ ਕਿਸੇ ਸਿਰੇ ਲਾਈਏ ਤੇ ਕਿਸੇ ਐਂਡ ਤੱਕ ਲੈ ਕੇ ਜਾ ਚੱਲੀਏ। ਅਸੀਂ ਕੋਸ਼ਿਸ਼ 'ਚ ਕਾਮਯਾਬ ਹੋਈਏ, ਇਹ ਅਸੀਂ ਅਰਦਾਸ ਕਰਦੇ ਹਾਂ, ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ।
Subscribe to One India channel and never miss an update.